ਉਮਰ ਨੱਬੇ ਸਾਲ ਦੀ ਆ, ਗੱਲਾਂ ਜਿਹੜੀਆਂ ਪੰਜ ਸਾਲ ਦੇ ਬੱਚੇ ਵਰਗੀਆਂ ਹੁੰਦੀਆਂ। ਸਤਿਨਾਮ ਸ੍ਰੀ ਵਾਹਿਗੁਰੂ। ਪੰਜ ਸਾਲ ਦੀ ਉਮਰ ਆ, ਬਾਬਾ ਬੁੱਢਾ ਸਾਹਿਬ ਜੀ ਆਤਮਾ ਪਰਮਾਤਮਾ ਦੀ ਗੱਲ ਕਰਦੇ ਤੇ ਬਾਬਾ ਨਾਨਕ ਦੁੱਧ ਛਕ ਕੇ ਕਹਿੰਦਾ, ਬਾਲਕ, ਕਹਿੰਦੇ ਤੈਨੂੰ ਕਿੱਥੋਂ ਪਤਾ ਲੱਗ ਗਿਆ ਵੀ ਆਤਮਾ ਕੀ ਹੁੰਦੀ ਆ? ਆਖੋ ਸਤਿਨਾਮ ਸ੍ਰੀ ਵਾਹਿਗੁਰੂ। ਤੂੰ ਤਾਂ ਬਾਬਾ ਬੁੱਢਾ ਸਾਹਿਬ ਆ ਕਹਿੰਦੇ, ਉਹ ਨਾਮ ਬਾਬਾ ਬੁੱਢਾ ਸਾਹਿਬ ਹੈ। ਸੋ ਜਦੋਂ ਤੀਰ ਮਾਰਦਾ ਸੀ ਨਾ, ਇੰਨਾ ਬਲੀ ਸੀ ਤੇ ਉਹਦਾ ਪਰਿਚੈ ਪੁੱਛਦੇ ਸੀ। ਉਹ ਸੰਸਕ੍ਰਿਤੀ ਦੇ ਬਚਨ ਆ, ਪਰਿਚੈ ਜਿਹੜਾ ਵੀ ਆਪਦਾ ਇੰਟਰਵਿਊ ਆਪਾਂ ਕਹੀਏ ਵੀ ਆਪਦਾ ਨਾਮ ਪਤਾ, ਕਿੱਥੋਂ, ਕੌਣ ਆ ਬਾਰੇ। ਉਹ ਕਹਿੰਦਾ ਮੇਰਾ ਪਰਿਚੈ ਨਾ ਕਹਿੰਦਾ ਲਓ, ਕਹਿੰਦੇ ਮੇਰੇ ਬਾਣਾਂ ਤੋਂ ਲੱਗਿਆ ਆਪਦੇ ਸਰੀਰ ਤੇ ਘਾਓ ਵੇਖੋ ਤੇ ਤੀਰ ਵੇਖੋ। ਆਖੋ ਸਤਿਨਾਮ ਸ੍ਰੀ ਵਾਹਿਗੁਰੂ। ਮੈਨੂੰ ਇਹ ਨਾ ਪੁੱਛੋ ਕੌਣ, ਮੇਰੇ ਲੱਗੇ ਬਾਣ ਦੀ ਡੂੰਘਾਈ ਵੇਖੋ ਕਿੰਨੀ ਤੇ ਕਿਵੇਂ ਤੁਹਾਡੇ ਪੈ ਨੇ। ਇਸ ਵਾਸਤੇ ਜਿਹੜਾ ਹੈ, ਪਰ ਇੱਥੇ ਮਹਾਰਾਜ ਨੇ ਉਹ ਚੱਕਰ ਵੀ ਉਹ ਦੁਨਿਆਵੀ ਦੀ ਗੱਲ ਆ, ਇੱਥੇ ਮਹਾਰਾਜ ਨੇ ਕਿਰਤ ਕਰਮ ਕੇ ਵਿਛੋੜੇ, ਜਿਹੜਾ ਹੈ ਕਰਮਾਂ ਕਰਕੇ ਕਿਰਤ ਕਰਮ ਕੇ ਵਿਛੋੜੇ ਕਰ ਕਿਰਪਾ ਮਿਲਹੁ ਰਾਮ। ਕਰਮਾਂ ਦੇ ਮਾੜੇ ਕਰਮਾਂ ਕਰਕੇ ਵਿਛੜੇ ਆ, ਮਾੜੇ ਕਰਮਾਂ ਕਰਕੇ ਵਿਛੜੇ ਆ, ਕਿਰਤ ਕਰਮ ਕੇ ਵਿਛੜੇ ਕਰ ਕਿਰਪਾ ਮਿਲਹੁ ਰਾਮ। ਮਾੜੇ ਕਰਮਾਂ ਕਰਕੇ ਵਿਛੜੇ, ਪਰ ਕਿਰਪਾ ਕਿਰਪਾ ਦੇ ਨਾਲ ਜਿਹੜਾ ਅਸੀਂ ਤੈਨੂੰ ਉਹ ਮਿਲਣਾ ਹੈ। ਚਾਰ ਕੁੰਟ ਦਹਿ ਦਿਸ ਭਰਮੇ ਥਕ ਆਏ ਪ੍ਰਭ ਕੀ ਸਾਮ। ਕਹਿੰਦੇ ਨੇ ਚਾਰ ਕੁੰਟ, ਉੱਤਰ, ਦੱਖਣ, ਪੂਰਬ, ਪੱਛਮ, ਇਹ ਦਸ ਦਿਸ਼ਾਵਾਂ। ਚਾਰ ਕੁੰਟ ਦਹਿ ਦਿਸ ਭਰਮੇ, ਦਸ ਦਿਸ਼ਾ ਵਿੱਚ ਥਕ ਆਏ ਪ੍ਰਭ ਕੀ ਸਾਮ, ਥੱਕ ਹਾਰ ਕੇ ਜਿਹੜੀ ਤੇਰੀ ਉਹ ਸ਼ਰਨ ਦੇ ਵਿੱਚ ਆਏ ਹਾਂ। ਧੇਰ ਤੁਧੈ ਤੇ ਬਾਹਰੀ ਕਿਤੈ ਨ ਆਵੈ ਕਾਮ। ਹੁਣ ਆਪਾਂ ਆਮ ਜਿਹੜਾ ਜਿਨ੍ਹਾਂ ਦਾ ਕੰਮ ਜ਼ਿਮੀਂਦਾਰੇ ਦਾ, ਦਾਸ ਦਾ ਵੀ ਕੰਮ ਜ਼ਿਮੀਂਦਾਰੇ ਦਾ, ਜਿਹੜਾ ਖੇਤੀਬਾੜੀ ਦਾ, ਮਾਲ ਡੰਗਰ ਦਾ, ਉਹ ਆਮ ਜਿਹੜਾ ਆਪਾਂ ਨੂੰ ਪਤਾ, ਆਪਾਂ ਡੰਗਰ ਜਿਹੜੇ ਆ ਉਹ ਜਿੰਨਾ ਚਿਰ ਦੁੱਧ ਪੀਤਾ ਠੀਕ ਆ, ਜਦੋਂ ਫੰਡਰ ਹੋ ਗਿਆ, ਮਾਰੀਆਂ ਚਾਰ ਸੋਟੀਆਂ ਤੇ ਘਰੋਂ ਬਾਹਰ ਕੱਢਤਾ, ਘਰੋਂ ਬਾਹਰ ਕੱਢਤਾ ਵੀ ਇਹ ਜਿਹੜੀ ਆ ਮੱਝ ਆ ਜਾਂ ਗਾਂ, ਇਹ ਦੁੱਧ ਨਹੀਂ ਦਿੰਦੀ, ਇਹਨੂੰ ਛੱਡ ਦਿਓ, ਉਹ ਛੱਡ ਦਿੰਦੀ ਆ। ਇੱਥੇ ਮਹਾਰਾਜ ਨੇ ਉਹ ਵੀ ਦ੍ਰਿਸ਼ਟਾਂਤ ਦਿੱਤਾ, ਧੇਨ ਦੁਧੈ ਤੇ ਬਾਹਰੀ ਕਿਤੈ ਨ ਆਵੈ ਕਾਮ।
ਬਗੈਰ ਦੁੱਧ ਤੋਂ ਜਿਹੜੇ ਗਾਂ ਉਹ ਕਿਸੇ ਕੰਮ ਨਹੀਂ ਹੁੰਦੀ ਗਾਂ। ਕੋਈ ਲਵੇਰਾ ਲਾ ਲਓ, ਧੇ ਦੁਧੇ ਤੇ ਬਾਹਰੀ ਕਿਤੇ ਨਾ ਆਵੇ ਕਾਮ। ਉਹ ਕਿਸੇ ਪ੍ਰਕਾਰ ਕੰਮ ਨਹੀਂ ਆਉਂਦੀ ਗਾਂ ਮੱਝ ਲਾ ਲਓ, ਕੋਈ ਲਵੇਰਾ ਲਾ ਲਓ। ਇਸੇ ਤਰ੍ਹਾਂ ਮਨੁੱਖ ਵੀ ਸ਼ੁਭ ਕਰਮਾਂ ਰੂਪ ਜਿਹਦੇ ਕੋਲ ਦੁੱਧ ਨਹੀਂਗਾ, ਸ਼ੁਭ ਕਰਮ ਨਹੀਂ ਜਿਹਦੇ, ਚੰਗੇ ਕਰਮ ਨਹੀਂ, ਧੇ ਦੁਧੇ ਤੇ ਬਾਹਰੀ ਕਿਤੇ ਨਾ ਆਵੇ ਕਾਮ। ਉਹ ਗਾਂ ਦੇ ਨਿਆਈਂ ਉਹਦਾ ਸਰੀਰ ਵੀ ਡੰਗਰ ਦੇ ਨਿਆਈਂ, ਉਹ ਕਿਸੇ ਜਿਹੜਾ ਕੰਮ ਨਹੀਂ ਆਉਂਦਾ। ਇੱਥੋਂ ਤੱਕ ਡੰਗਰ ਸੁੱਟਦੇ ਆ, ਵੇਖਿਆ ਘਰੋੜੀ ਉਹਨਾਂ ਦਾ ਚੱਬ ਬਣ ਕੇ ਜੁੱਤੀਆਂ ਬਣਾਉਣੇ ਤੇ ਜੁੱਤੀਆਂ ਆਪਾਂ ਪਾਉਣੇ ਬੜੇ ਟੌਰ ਦੇ ਨਾਲ। ਆਖੋ ਸਤਿਨਾਮ ਸ੍ਰੀ ਵਾਹਿਗੁਰੂ। ਨਰੂ ਮਰੇ ਨਰ ਕਾਮ ਨ ਆਵੈ, ਪਸ਼ੂ ਮਰੇ ਦਸ ਕਾਜ ਸਵਾਰੇ। ਕਹਿੰਦੇ ਬੰਦਿਆ ਤੂੰ ਤਾਂ ਜਿਉਂਦਾ ਵੀ ਨਹੀਂ ਕੰਮ ਆਉਂਦਾ ਕਿਸੇ ਦੇ, ਤੂੰ ਕਦੇ ਮਰਿਆ ਵੀ ਨਹੀਂ ਕੰਮ ਆਉਂਦਾ। ਆਖੋ ਸਤਿਨਾਮ ਸ੍ਰੀ। ਡੰਗਰ ਜਿਹੜੇ ਜਿਉਂਦੇ ਵੀ ਦੁੱਧ ਦਿੰਦੇ ਆ ਤੇ ਮਰਿਆਂ ਬਾਅਦ ਵੀ ਜਿਹੜਾ ਹੈ ਕੋਈ ਜੁੱਤੀ ਬਣਾਉਂਦਾ, ਕੋਈ ਜੋੜਾ ਬਣਾਉਂਦਾ ਤੇ ਟੌਰ ਨਾਲ ਆਪਾਂ ਵਿਆਹ ਸ਼ਾਦੀਆਂ ਪਾਰਟੀਆਂ ਫੰਕਸ਼ਨਾਂ 'ਚ ਪਾ ਕੇ ਘੁੰਮਦੇ ਆ। ਆਖੋ ਸਤਿਨਾਮ ਸ੍ਰੀ ਵਾਹਿਗੁਰੂ। ਇਸ ਵਾਸਤੇ ਕਹਿੰਦੇ ਨੇ ਧੀ ਦੁਧੇ ਤੇ ਬਾਹਰੀ ਕਿਤੇ ਨਾ ਆਵੇ ਕਾਮ। ਉਹ ਕਿਸੇ ਜਿਹੜੀ ਆ ਕਿਸੇ ਪ੍ਰਕਾਰ ਮਨੁੱਖ ਵੀ ਜਿਹੜੇ ਪ੍ਰਤੱਖ ਵੀ ਉਹ ਜਿਹੜਾ ਹੈ ਲਵੇਰਾ ਉਹ ਬਗੈਰ ਦੁੱਧ ਤੋਂ ਕੰਮ ਨਹੀਂ ਆਉਂਦਾ। ਜਲ ਬਿਨਾ ਸਾਖ ਕੁਮਲਾਵਤੀ ਉਪਜੈ ਨਾਹੀ ਦਾਮ। ਜਲ ਤੋਂ ਬਗੈਰ, ਜਲ ਬਿਨ ਸਾਖ ਕੁਮਲਾਵਤੀ ਉਪਜੈ ਨਾਹੀ ਦਾਮ। ਜਲ ਤੋਂ ਬਗੈਰ ਜਿਹੜੀ ਫਸਲ ਹੈ ਨਾ ਫਸਲ, ਜਲ ਬਿਨ ਸਾਖ ਕੁਮਲਾਵਤੀ ਕੁਮਲਾ ਜਾਂਦੀ, ਉਪਜੈ ਨਾਹੀ ਦਾਮ। ਉਹਨੂੰ ਦਾਮ ਜਿਹੜਾ ਹੈ ਪੈਸੇ ਨੂੰ ਆਖਿਆ, ਇੱਥੇ ਮਾਇਆ ਨੂੰ ਆਖਿਆ, ਧਨ ਨੂੰ ਆਖਿਆ, ਉਹਦਾ ਧਨ ਨਹੀਂ ਵਟਿਆ ਜਾਂਦਾ। ਆ ਪਾਣੀ ਚੜ੍ਹ ਕੇ ਆ ਗਏ ਸੀ ਨਾ, ਆ ਸਭ ਜਿਨ੍ਹਾਂ ਦੇ ਕੋਈ ਨਰਮੇ ਕਪਾਹ ਸੀ ਉਹ ਡੁੱਬ ਤੇ, ਸਭ ਜਿਨ੍ਹਾਂ ਦੀਆਂ ਫਸਲਾਂ ਫੁਸਲਾਂ ਸਭ ਜਿਹੜੀਆਂ ਨੇ ਉਹ ਡੁੱਬ ਗਈਆਂ। ਉਹ ਦਾਮ ਕਿੱਥੋਂ ਮਿਲਣਾ ਮੰਡੀਆਂ 'ਚ? ਇਸੇ ਤਰ੍ਹਾਂ ਭਾਵੇਂ ਕਣਕ ਆ ਤੇ ਭਾਵੇਂ ਝੋਨਾ, ਜਿੰਨਾ ਚਿਰ ਝਾੜ ਨਹੀਂ ਚੰਗਾ ਨਿਕਲਿਆ ਕਿਸੇ ਕਾਰਨ ਕੋਈ ਜਿਹੜਾ ਹੈ ਉਹ ਫਿਰ ਦਾਮ ਨਹੀਂ ਮਿਲੇਗਾ ਮੰਡੀਆਂ ਵਿੱਚ। ਅਗਲੇ ਅੱਗੋਂ ਚੱਕ ਕੇ ਦਾਣਾ ਦੇਖ ਲੈਂਦੇ ਆ, ਇਹ ਕਹਿੰਦੇ ਕਣਕ ਠੀਕ ਨਹੀਂ ਆ, ਆਖੋ ਸਤਿਨਾਮ ਸ੍ਰੀ ਵਾਹਿਗੁਰੂ। ਇਹ ਝੋਨਾ ਕਹਿੰਦੇ ਕਾਲਾ ਪੈ ਗਿਆ, ਉਹਦਾ ਦਾਮ ਨਹੀਂ ਵਟਿਆ ਜਾਂਦਾ। ਕਹਿਣ ਤੋਂ ਭਾਵ ਪੈਸਾ ਨਹੀਂ ਵਟਿਆ ਜਾਂਦਾ। ਜਲ ਬਿਨ ਸਾਖ ਕੁਮਲਾਤੀ, ਬਗੈਰ ਜਲ ਤੋਂ ਉਪਜੈ ਨਾਹੀ ਦਾਮ, ਉਹਦਾ ਕਿਸੇ ਪ੍ਰਕਾਰ ਵੀ ਦਾਮ ਜਿਹੜਾ ਵਟਿਆ ਨਹੀਂ ਜਾ ਸਕਦਾ। ਇਸੇ ਤਰ੍ਹਾਂ ਹੀ ਮਨੁੱਖ ਜਿਹੜਾ ਹੈ ਜਿਹਦੇ ਕੋਲ ਸ਼ੁਭ ਕਰਮ ਨਹੀਂ, ਬਾਬਾ ਨਾਨਕ ਮੱਕੇ ਗਿਆ ਤੇ ਮੱਕੇ ਵਿੱਚ ਤੁਹਾਨੂੰ ਪਤਾ ਉਹ ਕਾਜੀ ਨੇ ਲੱਤ ਮਾਰੀ, ਜਾਣਦੇ ਇਤਿਹਾਸ। ਤੇ ਪਹਿਲਾਂ ਲੱਤ ਮਾਰੀ, ਫਿਰ ਬਾਅਦ ਕੀ ਹੋਇਆ ਸੀ? ਬਾਅਦ 'ਚ ਜਦੋਂ ਭਾਈ ਸਾਹਿਬ ਭਾਈ ਗੁਰਦਾਸ ਜੀ ਕਹਿੰਦੇ ਨੇ, ਫਿਰਿਆ ਮੱਕਾ ਕਲਾਂ ਦਿਖਾਈ। ਭਾਈ ਸਾਹਿਬ ਭਾਈ ਗੁਰਦਾਸ ਜੀ ਪੱਕੀ ਬਾਣੀ, ਜਿਹਨੂੰ ਪੰਜਵੇਂ ਪਾਤਸ਼ਾਹ ਨੇ ਕੀ ਆਖਿਆ ਸੀ ਵੀ ਇਹ ਚਾਬੀ ਆ ਤੇ ਗੁਰੂ ਗ੍ਰੰਥ ਸਾਹਿਬ ਲੌਕ ਆ, ਬਗੈਰ ਚਾਬੀ ਤੋਂ ਜਿੰਦਰਾ ਨਹੀਂ ਖੁੱਲਦਾ। ਖੋਲ ਲੈਂਦੇ ਆਪਾਂ ਆਪਾਂ ਸਰੀਆ ਵਸਾ ਕੇ ਵੀ ਗੇੜਾ ਦੇ ਦਿੰਦੇ ਹਾਂ, ਆਖੋ ਸਤਨਾਮ ਸ੍ਰੀ ਵਾਹਿਗੁਰੂ। ਨਾ ਉਹ ਜਿੰਦਰਾ ਕੰਮ ਆਵੇ ਤੇ ਨਾ ਉਹ ਕੁੰਡਾ ਕੰਮ ਆਵੇ। ਇਸੇ ਤਰ੍ਹਾਂ ਅੱਜ ਅਰਥ ਹੋ ਰਹੇ ਨੇ, ਜਾਈਦਾ ਕਥਾ ਵਾਰਤਾ ਕਰਨ, ਅਕਲ ਦੇ ਸਰੀਏ ਪਾ ਕੇ ਗੇੜੇ ਦੇ, ਅਕਲ ਦੇ ਸਰੀਏ। ਪਰ ਇਹ ਨਹੀਂ ਕਹਿੰਦੇ ਵੀ ਚਾਬੀ ਲਈਏ, ਚਾਬੀ ਨਾਲ ਗੁਰੂ ਗ੍ਰੰਥ ਸਾਹਿਬ ਨੂੰ ਖੋਲੀਏ। ਚਾਬੀ ਤਾਂ ਜੇ ਆਪਾਂ ਉਹਦੇ ਅਰਥ ਕਰਾਂਗੇ, ਜਿੰਦਰਾ ਤਾਂ ਖੁੱਲੂਗਾ। ਜੇ ਧੱਕਾ ਕਰਾਂਗੇ ਤੇ ਕੁੰਡਾ ਟੁੱਟ ਜਾਊਗਾ, ਕੋਈ ਕੰਮ ਨਹੀਂ। ਇਸੇ ਤਰ੍ਹਾਂ ਜਿਹੜਾ ਹੈ ਇੱਥੇ ਭਾਈ ਸਾਹਿਬ ਭਾਈ ਗੁਰਦਾਸ ਜੀ ਜਿਹੜੇ ਕਹਿੰਦੇ ਫਿਰਿਆ ਮੱਕਾ ਕਲਾਂ ਦਿਖਾਈ। ਪਹਿਲਾਂ ਲੱਤਾਂ ਮਾਰੀਆਂ, ਬੰਦਾ ਬੋਲਿਆ, ਕਹਿੰਦੇ ਕਿਹੜਾ ਕੁਫਰ ਆ ਗਿਆ ਇੱਥੇ? ਕਹਿੰਦੇ ਕਹਿੰਦੇ ਸਾਡੇ ਤੇ ਮਹਾਰਾਜ ਨੂੰ ਕਹਿੰਦੇ ਮੱਕੇ ਨੂੰ ਕਹਿੰਦੇ ਪੈਰ ਕਰਦੇ। ਫਿਰ ਪਤਾ ਕੀ ਕਹਿੰਦੇ ਸੀ? ਜਦੋਂ ਮਹਾਰਾਜ ਨੇ ਆਖਿਆ, ਉਹਨਾਂ ਪੁੱਛਿਆ ਵੀ ਤੁਹਾਡੇ ਕੋਲ ਇੱਕ ਕਿਤਾਬ ਆ, ਇਹਦੇ ਚ ਕਿਤਾਬ 'ਚ ਕੀ ਲਿਖਿਆ? ਮਹਾਰਾਜ ਬਾਣੀ ਦਰਜ ਕਰ ਲੈਂਦੇ ਸੀ ਨਾ, ਜਿੱਥੇ ਵੀ ਜਾਂਦੇ ਸੀ, ਕਿਸੇ ਰਾਜੇ ਨਾਲ, ਕਿਸੇ ਭਿਖਾਰੀ ਨੂੰ, ਕਿਸੇ ਹੰਕਾਰੀ ਨੂੰ ਗਿਆਨ ਦੇਣਾ, ਉਹ ਨੋਟ ਕਰ ਲੈਂਦੇ ਸੀ। ਸੋ ਤਾਂ ਹੀ ਕਹਿੰਦੇ ਸੀ ਮਰਦਾਨਿਆਂ ਰਬਾਬ ਵਜਾ ਬਾਣੀ ਆਈ ਆ, ਉਹ ਨੋਟ ਕਰੀ ਜਾਂਦੇ ਸੀ ਮਹਾਰਾਜ। ਸੋ ਇਸ ਵਾਸਤੇ ਉਹ ਮਹਾਰਾਜ ਨੇ ਇੱਕ ਗੱਲ ਆਖੀ ਸੀ ਵੀ ਸ਼ੁਭ ਅਮਲਾਂ ਬਾਝ ਦੋਨੋਂ, ਕਿਤੇ ਇਹ ਇੱਥੇ ਕਾਜ਼ੀ ਵੱਡਾ ਕਿ ਇਹ ਜਿਹੜਾ ਪੰਡਤ ਵੱਡਾ, ਹਿੰਦੂ ਕਿ ਮੁਸਲਮਾਨ? ਬਾਬਾ ਆਖੇ ਹਾਜੀਆ ਸ਼ੁਭ ਅਮਲਾਂ ਬਾਝ ਦੋਨੋਂ ਰੋਈ, ਉਹ ਦੋਨੋਂ ਰੋਣਗੇ ਸ਼ੁਭ ਕਰਮ ਜਿਹਦੇ ਕੋਲ। ਆਖੋ ਸਤਨਾਮ ਸ੍ਰੀ ਵਾਹਿਗੁਰੂ। ਇਸ ਵਾਸਤੇ ਇੱਥੇ ਜਿਹੜੇ ਤੇ ਮਹਾਰਾਜ ਕਹਿ ਰਹੇ ਨੇ, ਜਲ ਬਿਨ ਸਾਗ ਕੁਮ ਕੁਮਲਾਵਤੀ ਉਪਜੇ ਨਾਹੀ ਦਾਮ। ਸੋ ਪ੍ਰਤੱਖ ਵੀ ਮਨੁੱਖਾ ਸਰੀਰ ਜਿਹੜਾ ਜਿਨ੍ਹਾਂ ਚ ਸ਼ੁਭ ਕਰਮ ਨਹੀਂ ਹੈਗੇ, ਉਹ ਵੀ ਜਿਹੜਾ ਹੈ ਮਨੁੱਖਾ ਸਰੀਰ ਬਗੈਰ ਨਾਮ ਤੋਂ ਕੁਮਲਾ ਜਾਂਦਾ ਹੈ। ਹਰ ਨਾਮ ਨ ਮਿਲਿਆ ਸਾਜਨੈ ਕਤ ਪਾਈਐ ਵਿਸਰਾਮ। ਨਾਹ ਪਤੀ ਪਰਮੇਸ਼ਰ ਵਾਹਿਗੁਰੂ ਜੇ ਨਾ ਮਿਲੇ।
ਸੱਚ ਨੇ ਕਤ ਪਾਈਏ ਵਿਸਰਾਮ, ਫਿਰ ਉਹਨੂੰ ਵਿਸਰਾਮ ਜਿਹੜਾ ਧੀਰਜ ਨਹੀਂ, ਉਹਨੂੰ ਜੀਵ ਰੂਪ ਇਸਤਰੀ ਪ੍ਰਤੱਖ ਜਿਹੜਾ ਹੈ ਜੀਵ ਨੂੰ ਨਹੀਂ ਮਿਲਦਾ ਹੈ। ਜਿਤ ਘਰ ਹਰ ਕੰਤ ਨਾ ਪ੍ਰਗਟਈ, ਭਟ ਨਗਰ ਸੇ ਗ੍ਰਾਮ। ਜਿਤ ਘਰ, ਜਿਹੜੇ ਘਰ ਦੇ ਵਿੱਚ, ਜਿਤ ਘਰ ਹਰ ਕੰਤ ਨਾ ਪ੍ਰਗਟਈ, ਪਤੀ ਪਰਮੇਸ਼ਰ ਪ੍ਰਗਟ ਨਹੀਂ ਹੋਇਆ ਵਾਹਿਗੁਰੂ। ਭਟ ਨਗਰ ਸੇ ਗ੍ਰਾਮ, ਉਹ ਨਗਰ ਵੱਡੇ, ਸ਼ਹਿਰ ਛੋਟੇ, ਗ੍ਰਾਮ ਕਸਬੇ, ਉਹ ਭੱਠ ਦੇ ਨਹੀਂ ਨੇ, ਤਪਦੇ ਨੇ, ਜਲਦੇ ਨੇ, ਬਲਦੇ ਨੇ, ਉਹ ਭੱਠ ਦੇ ਨਹੀਂ ਨੇ। ਮਿੱਤਰ ਪਿਆਰੇ ਨੂੰ ਹਾਲ ਮੁਰੀਦਾਂ ਦਾ ਕਹਿਣਾ ਕਲਗੀਧਰ ਪਾਤਸ਼ਾਹ ਕਹਿ ਰਹੇ। ਆਖੋ ਸਤਨਾਮ ਸ੍ਰੀ ਵਾਹਿਗੁਰੂ। ਸਭ ਕੁਛ ਉਜਾੜ ਕੇ ਅਨੰਦਪੁਰ ਸਾਹਿਬ ਵਿਛੜ ਗਿਆ। ਵੱਡੇ ਸਾਹਿਬਜ਼ਾਦੇ ਸ਼ਹੀਦ ਹੋ ਗਏ, ਛੋਟਿਆਂ ਦੀ ਖਬਰ ਮਿਲ ਗਈ। ਹਾਥੀ ਘੋੜੇ ਗ੍ਰੰਥ ਸਰਸਤ ਭੇਟਾ ਹੋ ਗਏ, ਸਿੰਘ ਸ਼ਹੀਦ ਹੋ ਗਏ ਜਾਨ ਤੋਂ ਪਿਆਰੇ। ਸਭ ਕੁਝ ਜਿਹੜੀ ਇੱਕ ਹਾਲਤ ਵਿੱਚ ਬੰਦੇ ਨੂੰ ਪਾਗਲ ਹੋ ਜਾਣਾ ਚਾਹੀਦਾ, ਉਹ ਮਹਾਰਾਜ ਪਏ ਕੀ ਕਹਿ ਰਹੇ? ਜਾਮਾ ਨੀਰੋ ਨੀਰ, ਪੈਰਾਂ 'ਚ ਕੰਡੇ ਵੱਜੇ, ਕੀ ਕਹਿ ਰਹੇ? ਮਿੱਤਰ ਪਿਆਰੇ ਨੂੰ ਹਾਲ ਮੁਰੀਦਾਂ ਦਾ ਕਹਿਣਾ। ਇਹ ਕੇਵਲ ਕਲਗੀਧਰ ਬਾਪੂ ਕਹਿ ਸਕਦਾ, ਭਾਣਾ ਮੰਨਣਾ ਬੜਾ ਔਖਾ, ਸਾਧ ਸੰਗਤ ਗੱਲਾਂ ਕਰਨੀਆਂ ਬੜੀਆਂ ਸੌਖੀਆਂ। ਸੋ ਇਹ ਜਿਨ੍ਹਾਂ ਨੇ ਆਪ ਭਾਣਾ ਮੰਨਿਆ ਨਾ, ਉਹਨਾਂ ਨੂੰ ਪਤਾ ਹੈ। ਇਸ ਵਾਸਤੇ ਸੋ ਇੱਥੇ ਜਿਹੜਾ ਹੈ ਮਹਾਰਾਜ ਜੀ ਕਹਿ ਰਹੇ ਨੇ ਪੰਜਵੇਂ ਪਾਤਸ਼ਾਹ ਜੀ, ਜਿਤ ਘਰ ਹਰ ਕੰਤ ਨਾ ਪ੍ਰਗਟਈ, ਭਟ ਨਗਰ ਸੇ ਗ੍ਰਾਮ। ਉਹ ਵੱਡੇ ਸ਼ਹਿਰ ਛੋਟੇ, ਕਿਸੇ ਨਗਰ ਵੱਡੇ, ਗ੍ਰਾਮ ਛੋਟੇ ਦਾ। ਜੇ ਹੁਣ ਮੈਂ ਜ਼ਿਆਦਾ ਇਹਦੇ ਅਰਥਾਂ ਵੱਲ ਜਾਵਾਂ ਤਾਂ ਟਾਈਮ ਵੱਧ ਲੱਗੇਗਾ, ਇਸ ਵਾਸਤੇ ਆਪਾਂ ਸ਼ਾਰਟ ਵਿੱਚ ਕਰਦੇ ਹਾਂ ਕੁਛ। ਜਿਤ ਘਰ ਹਰ ਕੰਤ ਨਾ ਪ੍ਰਗਟੀ, ਭਟ ਨਗਰ ਸੇ ਗ੍ਰਾਮ। ਉਹ ਵੱਡੇ ਵੱਡੇ ਸ਼ਹਿਰ, ਉਹ ਵੱਡੇ ਵੱਡੇ ਕੋਠੀਆਂ ਕਿਸੇ ਕੰਮ ਨਹੀਂ। ਪੰਜਵੇਂ ਪਾਤਸ਼ਾਹ ਦੇ ਗਏ ਨਾ ਭਾਈ ਹਿੰਮੇ ਕੋਲੇ, ਤੇ ਝੁੱਗੀ 'ਚ ਬਹਿ ਕੇ ਮਹਾਰਾਜ ਨੇ ਸ਼ਬਦ ਉਚਾਰਨ ਕੀਤਾ ਤੇ ਖਾਨਪੁਰ ਪਿੰਡ ਵਾਲੇ ਜਿਹੜੇ ਪਠਾਨ ਇੰਨੇ ਭੂਤਰੇ ਸੀ, ਤੇ ਬੋਲੀ ਆ ਮਾਝੇ ਦੀ, ਇੰਨੇ ਭੂਤਰੇ ਸੀ, ਉਹ ਇੰਨੇ ਹੰਕਾਰੀ ਸੀ। ਤੇ ਸਿੱਖ ਜਿਹੜੇ ਗਏ ਵੀ ਗੁਰੂ ਸਾਹਿਬ ਆਏ ਨੇ, ਵੀ ਸੇਵਾ ਪਾਣੀ ਕਰੋ, ਆਓ, ਇਹਨਾਂ ਨੇ ਰਹਿਣਾ ਹੈ ਰਾਤ, ਕੋਈ ਸੰਗਤ ਕਰੋ, ਨਾਮ ਜਪੋ, ਆਓ। ਕੋਈ ਆਖੇ ਸਾਡੇ ਪ੍ਰਾਹੁਣੇ ਆਏ ਆ, ਕੋਈ ਆਖੇ ਜਿਹੜਾ ਸਾਡੇ ਤਾਂ ਜੀ ਕਹੇ ਤੇ ਜਿਹੜੇ ਅੱਜ ਕੱਲ੍ਹ ਜਿਹਨੂੰ ਕਹਿ ਲੈਂਦੇ ਨੇ ਡੀਜੇ, ਉਹ ਗਾਣੇ ਲੱਗੇ ਹੋਏ ਕਈਆਂ ਦੇ ਮੁਜਰੇ, ਸਾਡਾ ਤਾਂ ਟਾਈਮ ਨਹੀਂ, ਸਾਡੇ ਤਾਂ ਜਿਹੜਾ ਹੈ ਆਹ ਵੇਖੋ ਨਾਚ ਗਾਣਾ ਹੋ ਰਿਹਾ ਹੈ। ਤੇ ਮਹਾਰਾਜ ਨੇ ਆਖਿਆ ਸਿੱਖਾਂ ਨੂੰ, ਕਹਿੰਦੇ ਦਿਨ ਚੜ੍ਹਦੇ ਨੂੰ ਇਹ ਨਗਰ ਉਜੜ ਜਾਵੇਗਾ। ਆਖੋ ਸਤਨਾਮ ਸ੍ਰੀ। ਉਹ ਖਾਨਪੁਰੀਏ ਉਜੜ ਗਏ ਸੀ, ਉਹ ਖਾਨਪੁਰੀਏ ਉਜੜ ਗਏ ਸੀ। ਇਸ ਵਾਸਤੇ ਜਿਹੜਾ ਹੈ ਭਾਈ ਹੇਮੇ ਦੀ ਝੁੱਗੀ ਵਿੱਚ ਮਹਾਰਾਜ ਬੈਠੇ, ਉੱਥੇ ਫਿਰ ਤਿੰਨ ਕਹਿੰਦੇ ਨੇ ਸ਼ਬਦ ਉਚਾਰਨ ਕੀਤੇ ਸੀ ਮਹਾਰਾਜ। ਜਿੱਥੇ ਨਾਮ ਜਪੀਏ ਪ੍ਰਭ ਪਿਆਰੇ, ਸੇ ਅਸਥਨ ਸੋਇ ਚਵਾਰੇ। ਜਿੱਥੇ ਨਾਮ ਨ ਜਪੀਏ ਮੇਰੇ ਗੋਵਿੰਦਾ, ਸੇ ਨਗਰ ਉਜਾੜੀ ਜੀਉ। ਕਹਿੰਦੇ ਉਜਾੜੀ ਆ, ਇਹ ਮੜੀਆਂ ਹੀ ਆ। ਸਤਨਾਮ ਸ੍ਰੀ ਵਾਹਿਗੁਰੂ। ਇਸ ਵਾਸਤੇ ਆਪਾਂ ਵੀ ਵਿੱਚ ਵਿੱਚ ਨਾਮ ਜਪੀਏ। ਵਾਹਿਗੁਰੂ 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 ਵਾਹਿਗੁਰੂ। ਅੰਮ੍ਰਿਤ ਬਾਣੀ ਹਰ ਹਰ ਤੇਰੀ, ਅੰਮ੍ਰਿਤ ਬਾਣੀ ਹਰ ਹਰ ਤੇਰੀ। ਸੁਣ ਸੁਣ ਹੋਵੈ ਪਰਮਗਤ ਮੇਰੀ, ਸੁਣ ਸੁਣ ਹੋਵੈ ਪਰਮਗਤ ਮੇਰੀ। ਇਹ ਅੰਮ੍ਰਿਤ ਰੂਪ ਬਾਣੀ ਮਹਾਰਾਜ ਨੇ ਆਖਿਆ, ਉਹ ਸਾਡੇ ਲਈ ਉਜਾੜ ਹੀ ਹੈ ਜਿੱਥੇ ਨਾਮ ਨਹੀਂ ਜਪਿਆ ਜਾਂਦਾ। ਸਰਬ ਸਿੰਗਾਰ ਤਮੋਲ ਰਸ ਸਣ ਦੇਹੀ ਸਭ ਖਾਮ। ਉਹ ਸਾਰੇ ਸਿੰਗਾਰ ਜਿਹੜੇ ਪਹਿਲਾਂ ਦੇ ਸਮਿਆਂ ਵਿੱਚ ਕੀਤੇ ਜਾਂਦੇ ਸਨ, ਤਮੋਲ ਰਸ ਪਾਣਾ ਦੇ ਕੀੜੇ ਜਿਹੜੇ ਨੇ ਉਹ ਖਾਧੇ ਜਾਂਦੇ ਸਨ, ਸਣ ਸਾਰੇ ਦੇਹੀ ਸਭ ਖਾਮ। ਉਹ ਦੇਹ ਦੇ ਦੇਹ ਦੇ ਨਾਲ ਲਾ ਲਓ ਬਈ ਉਹ ਦੇਹ ਦੇ ਵਿੱਚ ਸਾਰੇ ਸਿੰਗਾਰ ਜਿਹੜੇ ਉਹ ਕਿਸੇ ਕੰਮ ਨਹੀਂ। ਪ੍ਰਭ ਸੁਆਮੀ ਕਰਤ ਵਿਹੂਣੀਆ ਮੀਤ ਸੱਜਣ ਸਭ ਜਾਮ। ਪਰ ਪਤੀ ਤੋਂ ਪਰਮੇਸ਼ਰ ਤੋਂ ਬਗੈਰ ਪ੍ਰਭ ਸੁਆਮੀ ਕਰਤ ਵਿਹੂਣੀਆ ਮੀਤ ਸੱਜਣ ਸਭ ਜਾਮ। ਪ੍ਰਤੱਖ ਹੀ ਰੱਬ ਨਾ ਕਰੇ ਕਿਸੇ ਬੀਬੀ ਦਾ ਪਤੀ ਜਿਹੜਾ ਸੰਸਾਰ ਤੋਂ ਚਲਾ ਜਾਵੇ, ਜੇ ਤਾਂ ਮਾਪੇ ਸਹੁਰੇ ਚੰਗੇ ਨੇ, ਧੀ ਵਾਂਗੂ ਪਾਲਿਆ ਰੱਖਿਆ ਹੈ, ਤੇ ਤਾਂ ਤੁਹਾਨੂੰ ਪਤਾ ਸ਼ਰੀਕ ਵੀ ਭੈਣ ਭਰਾ ਵੀ ਜਿਹੜੇ ਨੇ ਉਹ ਇੱਥੇ ਇਹ ਵੀ ਅਰਥ ਬਣਦੇ ਨੇ, ਮੀਤ ਸੱਜਣ ਸਭ ਜਾਮ, ਉਹ ਜਮਦੂਤਾਂ ਵਰਗੇ ਲੱਗਦੇ ਨੇ, ਤਾਨੇ ਮਿਹਣੇ ਮਾਰਦੇ ਨੇ। ਆਖੋ ਸਤਨਾਮ ਸ੍ਰੀ ਵਾਹਿਗੁਰੂ। ਪ੍ਰਭ ਸੁਆਮੀ ਕਰਤ ਵਿਹੂਣੀਆਂ ਮੀਤ ਸੱਜਣ ਸਭ ਜਾਮ। ਪਤੀ ਪਰਮੇਸ਼ਰ ਤੋਂ ਬਗੈਰ ਰੱਬ ਨਾ ਕਰੇ ਸੰਸਾਰ ਤੋਂ ਕਿਸੇ ਬੀਬੀ ਦਾ ਪਤੀ ਚਲਾ ਜਾਵੇ, ਉਹਦੇ ਰਿਸ਼ਤੇਦਾਰ ਦਰਾਣੀਆਂ ਜਠਾਣੀਆਂ ਸਭ ਜਿਹੜੇ ਨੇ, ਸਾਰੇ ਨਹੀਂ, ਜਿਹੜੇ ਚੰਗੇ ਨੇ ਉਹਨਾਂ ਦੀ ਗੱਲ ਨਹੀਂ, ਜਿਹੜੇ ਦੁਨਿਆਵੀ ਕੇਵਲ ਰਿਸ਼ਤੇ ਨੇ ਉਹ ਮੀਤ ਸੱਜਣ ਸਭ ਜਾਮ, ਉਹ ਜਮਦੂਤ ਦੇ ਨਿਆਈਂ ਲੱਗਦੇ ਹਨ। ਨਾਨਕ ਕੀ ਬੇਨੰਤੀਆ ਕਰ ਕਿਰਪਾ ਦੀਜੈ ਨਾਮ। ਅਸੀਂ ਇਹ ਬੇਨਤੀ ਕਰ ਰਹੇ ਮਹਾਰਾਜ, ਸਾਨੂੰ ਤੁਸੀਂ ਨਾਮ ਦੇਣਾ ਕਰੋ।
ਹਰ ਮੇਲੋ ਸੁਆਮੀ ਸੰਗ ਪ੍ਰਭ ਜਿਸ ਕਾ ਨਿਹਚਲ ਧਾਮ। ਹੇ ਵਾਹਿਗੁਰੂ ਜੀ, ਹਰ ਮੇਲੋ ਸੁਆਮੀ ਸੰਗ ਪ੍ਰਭ ਜਿਸ ਕਾ ਨਿਹਚਲ ਧਾਮ, ਜਿਹਦਾ ਘਰ ਜਿਹੜਾ ਹੈ ਉਹ ਹਮੇਸ਼ਾ ਲਈ ਟਿਕਾਏਮਾਨ ਹੈ, ਉਹ ਜਾਣ ਵਾਲਾ ਨਹੀਂ, ਉਹ ਮਿਥਿਆ ਨਹੀਂ, ਉਹ ਬਿਨਸਣਹਾਰ ਨਹੀਂ, ਉਹ ਝੂਠਾ ਨਹੀਂ। ਹਰ ਮੇਲੋ ਸੁਆਮੀ ਸੰਗ ਪ੍ਰਭ, ਉਹਨਾਂ ਦਾ ਸੰਗ ਮੇਲੋ ਮਹਾਰਾਜ, ਜਿਸ ਕਾ ਨਿਹਚਲ ਧਾਮ, ਜਿਹਦਾ ਘਰ ਅਚਲ ਹੈ। ਚੇਤ ਗੋਬਿੰਦ ਆਰਾਧੀਐ ਹੋਵੇ ਆਨੰਦ ਘਣਾ। ਤੇ ਇੱਥੋਂ ਜਿਹੜੇ ਹੁਣ ਚੇਤ ਦਾ ਮਹੀਨਾ ਸ਼ੁਰੂ ਹੁੰਦਾ, ਕਿਉਂਕਿ ਪਹਿਲਾਂ ਇਹ ਜਿਹੜਾ ਹੈ ਇੱਥੋਂ ਪੜ੍ਹਿਆ ਜਾਂਦਾ ਹੈ ਆਰੰਭ ਵਿੱਚੋਂ, ਆਰੰਭ ਵਿੱਚੋਂ ਜਿਹੜਾ ਹੈ ਪੜ੍ਹਿਆ ਜਾਂਦਾ ਹੈ। ਸੋ ਤਾਂ ਕਰਕੇ ਕਿਉਂਕਿ ਆਰੰਭ ਵਿੱਚੋਂ ਹੀ ਮਹਾਰਾਜ ਨੇ ਬਾਰੇ ਮਾਹ ਜਿਹੜਾ ਹੈ ਇਹ ਉਚਾਰਨ ਕੀਤਾ ਹੈ। ਸੋ ਅੱਜ ਆਪਾਂ ਨੂੰ ਬਹੁਤ ਘੱਟ ਪਤਾ ਹੋਏਗਾ, ਸਵੇਰੇ ਵੀ ਮਾੜਾ ਜਿਹਾ ਕੋਈ ਦੱਸਿਆ ਸੀ ਵੀ ਆਪਾਂ ਕਈ ਕਈ ਦਿਨ ਪਹਿਲਾਂ ਮੈਸੇਜ ਕਰਨੇ ਸ਼ੁਰੂ ਕਰ ਦਿੰਦੇ ਆ ਫੇਸਬੁੱਕ, ਇੰਸਟਾ ਤੇ, ਕਿਤੇ WhatsApp ਗਰੁੱਪਾਂ ਤੇ। ਇਹ ਜਿਹੜਾ ਨਵਾਂ ਸਾਲ ਈਸਾਈਆਂ ਦਾ ਹੁੰਦਾ, ਅੱਜ ਆਪਣਾ ਨਵਾਂ ਸਾਲ ਦਾ ਆਪਾਂ ਨੂੰ ਪਤਾ ਹੀ ਨਹੀਂ ਗਾ। ਸਤਿਨਾਮ ਸ੍ਰੀ ਵਾਹਿਗੁਰੂ। ਅੱਜ ਤਾਂ ਨਵੇਂ ਸਾਲ ਦੀਆਂ ਵੀ ਬਹੁਤ ਬਹੁਤ ਮੁਬਾਰਕਾਂ ਹੋਣ, ਵਧਾਈਆਂ ਹੋਣ। ਇਸ ਵਾਸਤੇ ਚੇਤ, ਚੇਤ ਤੋਂ ਆਰੰਭ ਹੈ। ਚੇਤ ਗੋਬਿੰਦ ਆਰਾਧੀਐ ਹੋਵੇ ਆਨੰਦ ਘਣਾ, ਜਿਹੜਾ ਹੈ ਮਹਾਰਾਜ ਘਣਾ ਆਨੰਦ, ਬਹੁਤਾ ਆਨੰਦ, ਜ਼ਿਆਦਾ ਆਨੰਦ, ਉਹ ਚੇਤ ਦੇ ਮਹੀਨੇ ਦੁਆਰਾ ਆਰਾਧੀਏ ਤਾਂ ਸਾਨੂੰ ਹੋਣਾ ਕਰੇਗਾ। ਸੰਤ ਜਨਾਂ ਮਿਲ ਪਾਈਐ ਰਸਨਾ ਨਾਮ ਭਲਾ। ਤੇ ਸੰਤਾਂ ਦੇ ਦੁਆਰਾ, ਸੰਤ ਜਨਾਂ ਮਿਲ ਪਾਈਐ, ਸੰਤਾਂ ਦੇ ਨਾਲ ਪਾਉਣਾ ਕਰੀਏ, ਰਸਨਾ ਨਾਮ ਭਲਾ। ਅੱਜ ਸੰਤਾਂ ਦੇ ਨਾਮ ਤੋਂ ਇੱਕ ਨਾਮ ਆਇਆ ਸੰਤ, ਬੜੀ ਐਨਰਜੀ ਹੋ ਜਾਂਦੀ ਲੋਕਾਂ ਨੂੰ, ਬਹੁਤ ਐਨਰਜੀ ਸੰਤਾਂ ਦੇ ਨਾਮ ਤੋਂ। ਮੈਂ ਕਿਸੇ ਸੈਕਟਰ ਗਿਆ, ਚੰਡੀਗੜ੍ਹ ਦੀ ਗੱਲ ਬੁਲਾਇਆ ਤੇ ਕਹਿੰਦੇ ਵਿੱਦਿਆ ਬਾਰੇ ਚੱਲ ਗਿਆ, ਵਿੱਦਿਆ ਕਿੱਥੋਂ ਪੜ੍ਹੀ? ਮੈਂ ਜੀ ਵਿੱਦਿਆ ਫਲਾਣੇ ਵੇਲੇ ਸਾਧੂ ਸੰਤਾਂ ਕੋਲ ਆਪਾਂ ਰਹਿ ਕੇ ਉੱਥੋਂ ਜਿਹੜੀ ਵਿੱਦਿਆ ਨੇ ਪ੍ਰਾਪਤ ਕੀਤੀ, ਉਹਨਾਂ ਨੇ ਜਿਹੜੀ ਅੱਗੇ ਅੱਗੇ ਜਿਹੜਾ ਹੈ ਸੰਤ ਗਿਆਨੀ ਗੁਰਬਚਨ ਸਿੰਘ ਜੀ ਖਾਲਸਾ, ਸੰਤ ਗਿਆਨੀ ਕਰਤਾਰ ਸਿੰਘ ਜੀ ਖਾਲਸਾ, ਸੰਤ ਗਿਆਨੀ ਜਰਨੈਲ ਸਿੰਘ ਜੀ ਖਾਲਸਾ ਭਿੰਡਰਾਂ ਵਾਲੇ, ਉਹਨਾਂ ਤੋਂ ਪੜ੍ਹੇ ਸੀ, ਉਹਨਾਂ ਤੋਂ ਮੈਂ ਅੱਗੇ ਪੜ੍ਹਿਆ। ਉਹ ਨਾਮ ਲਿਆ ਤੇ ਬੜੀ ਐਨਰਜੀ ਹੋ ਗਈ। ਮੈਂ ਕਿਹਾ ਵੀ ਇਹ ਪ੍ਰੋਗਰਾਮ ਕਰਾਉਣਾ ਕਰਾਓ, ਨਹੀਂ ਤੇ ਮੈਂ ਚੱਲਦਾ ਬਣਾ। ਸਤਿਨਾਮ ਸ੍ਰੀ ਵਾਹਿਗੁਰੂ। ਮੈਂ ਕਿਹਾ ਗੁਰੂ ਗ੍ਰੰਥ ਸਾਹਿਬ ਦੇ ਸੰਤ ਕਿੰਨੇ ਵਜੇ ਆ, ਤੂੰ ਕੱਢ ਦੇਗਾ? ਮੈਂ ਸਿਆਣਾ ਬਿਆਣਾ ਚਿੱਟੀ ਦਾੜ੍ਹੀ ਵਾਲਾ, ਮੈਂ ਸੰਤ ਕੱਢ ਦੇਗਾ ਸ਼ਬਦ। ਸੋ ਕਹਿਣ ਤੋਂ ਭਾਵ ਜਿਹੜੇ ਮਾੜੇ ਆ ਉਹ ਤਾਂ ਹੈ ਹੀ ਹੈ, ਕਿਉਂਕਿ ਹਰੇਕ ਧਰਮ ਵਿੱਚ, ਹਰੇਕ ਕੌਮ ਵਿੱਚ ਗੱਲ ਯਾਦ ਰੱਖਿਓ, ਬੰਦੇ ਮਾੜੇ ਵੀ ਹੁੰਦੇ, ਚੰਗੇ ਵੀ ਹੁੰਦੇ। ਆਪਾਂ ਮਾੜਿਆਂ ਨੂੰ ਵੇਖ ਕੇ ਚੰਗਿਆਂ ਨੂੰ ਆਖੀਦਾ, ਬਥੇਰੇ ਵੇਖੇ ਚੋਲਿਆਂ ਵਾਲੇ, ਬਥੇਰੇ ਵੇਖੇ ਦਮਾਲਿਆਂ ਵਾਲੇ, ਦਸਤਾਰਾਂ ਵਾਲੇ, ਬੜੇ ਵੇਖੇ ਚਿੱਟੀਆਂ ਦਸਤਾਰਾਂ ਵਾਲੇ, ਐਂ ਲੋਕੀ ਗੱਲਾਂ ਕਰਦੇ। ਕਹਿਣ ਤੋਂ ਭਾਵ ਜਿਹੜਾ ਹੈ, ਇਸ ਸੰਸਾਰ 'ਚ ਸਾਰੇ ਮਹਾਰਾਜ ਨੇ ਪੈਦਾ ਕੀਤੇ ਨੇ ਚੰਗੇ ਮਾੜੇ ਮਨੁੱਖ। ਆਪਣੇ ਆਪਣੇ ਕਰਮ ਕਰੀ ਚੱਲੋ, ਆਪਣੇ ਚੰਗੇ ਕਰਮ ਕਰੀ ਚੱਲੋ, ਆਪਣਾ ਮਾਰਗ ਨਾ ਛੱਡੋ, ਆਪਣਾ ਰਸਤਾ ਨਾ ਛੱਡੋ। ਇਸ ਵਾਸਤੇ ਜਿਹੜਾ ਹੈ ਇੱਥੇ ਸੰਤ ਜਨਾਂ ਮਿਲ ਪਾਈਏ, ਸੰਤਾਂ ਦੇ ਨਾਲ ਮਿਲ ਕਰਕੇ, ਸੰਗਤ ਕਰਕੇ। ਹੁਣ ਬਾਬਾ ਜੀ ਇੱਥੇ ਨਾਮ ਜਪਾਉਂਦੇ ਆ, ਸੇਵਾ ਕਰਾਉਂਦੇ, ਵੇਖੋ ਰੌਣਕ ਮੇਲਾ ਲੱਗਿਆ, ਵੇਖੋ ਲੰਗਰ ਚੱਲਦੇ ਸਵੇਰ ਤੋਂ, ਤੇ ਇਹ ਸੰਤਾਂ ਮਹਾਂਪੁਰਸ਼ਾਂ ਦੀ ਕਿਰਪਾ ਹੀ ਹੈ ਨਾ। ਇਸ ਵਾਸਤੇ ਇਹ ਉਹਨਾਂ ਦਾ ਸਤਿਕਾਰ ਕਰੋ ਜਿਹੜੇ ਕੋਈ ਨਾਮ ਬਾਣੀ ਵਾਲੇ ਆ। ਜਿਹੜੇ ਦੂਜੇ ਨੇ ਉਹਨਾਂ ਨੂੰ ਤਾਂ ਮੈਂ ਵੀ ਕਰਾਉਂਗਾ। ਸਤਿਨਾਮ ਸ੍ਰੀ ਵਾਹਿਗੁਰੂ। ਮੇਰਾ ਸੁਭਾਅ ਹੀ ਨਹੀਂ। ਸੋ ਕਹਿਣ ਤੋਂ ਭਾਵ ਸਤਿਕਾਰ ਕਰੋ ਬਾਣੀ ਵਾਲੇ ਦੀ, ਸਤਿਕਾਰ ਕਰੋ ਸੇਵਾ ਸਿਮਰਨ ਕਰੇ ਕਰਨ ਵਾਲੇ ਦਾ। ਸੋ ਉਹਨਾਂ ਦਾ ਸਤਿਕਾਰ ਕਰੋ ਜਿਨ੍ਹਾਂ ਦਾ ਬਣਦਾ। ਇਸ ਵਾਸਤੇ ਸੰਤ ਜਨਾਂ ਮਿਲ ਪਾਈਐ ਰਸਨਾ ਨਾਮ ਭਲਾ, ਉਹਨਾਂ ਦੇ ਨਾਲ ਰਸਨਾ ਦੇ ਦੁਆਰਾ ਨਾਮ ਜਪਣਾ ਕਰੀਏ। ਜਿਨ ਪਾਇਆ ਗੁਰ ਆਪਣਾ ਆਏ ਤਿਸੈ ਗਣਾ, ਜਿਨ੍ਹਾਂ ਨੇ ਪਤੀ ਪਰਮੇਸ਼ਰ ਆਪਣਾ ਪਾਇਆ ਹੈ, ਆਏ ਤਿਸੈ ਗਣਾ, ਉਹਨਾਂ ਨੂੰ ਸੰਸਾਰ ਵਿੱਚ ਆਉਣਾ ਜਿਹੜਾ ਹੈ ਉਹ ਸਫਲ ਸਮਝੋ। ਇੱਕ ਖਿਣ ਤਿਸ ਬਿਨ ਜੀਵਣਾ ਬਿਰਥਾ ਜਨਮ ਜਣਾ। ਇੱਕ ਖਿਣ ਉਹਨਾਂ ਤੋਂ ਬਗੈਰ ਕਹਿੰਦੇ ਇੱਕ ਖਿਣ ਤਿਸ ਬਿਨ ਜੀਵਣਾ, ਜਿਹੜਾ ਜੀਵਣਾ ਹੈ ਉਹ ਬਿਰਥਾ ਜਨਮ ਜਣਾ, ਉਹ ਜਾਣਨਾ ਕਰੋ ਜਾਂ ਜਣਾ ਜਾਣਨਾ ਕਰੋ ਵੀ ਉਹ ਇੱਕ ਖਿਣ ਵੀ ਆਉਂਦਾ ਨਾ, ਇੱਕ ਘੜੀ ਨਾ ਮਿਲਤੇ ਤਾ ਕਲ ਯੁਗ ਹੋਤਾ, ਹੁਣ ਕਦ ਮਿਲੀਐ ਪ੍ਰਿ ਤੁਧ ਭਗਵੰਤਾ। ਮੈਂ ਇੱਕ ਥਾਂ ਗਿਆ ਕਹਿੰਦੇ ਤੇ ਸ਼ਬਦ ਝਾਰੇ ਵੀ ਰੋਜ਼ ਪੜ੍ਹਦੇ ਨੇ। ਸ਼ਬਦ ਝਾਰੇ ਫਿਰ ਮੈਂ ਮਹੀਨੇ ਕੁ ਬਾਅਦ ਪੁੱਛਿਆ, ਮੈਂ ਸ਼ਬਦ ਝਾਰੇ ਜਿਹੜੇ ਉਚਾਰਨ ਕੀਤੇ ਨੇ ਇਹ ਕਿਹਦੇ ਪਰ ਪ੍ਰਥਾਈ ਉਚਾਰਨ ਕੀਤੇ? ਕਹਿੰਦੇ ਉਹਦਾ ਪਤਾ ਨਹੀਂ ਹੈ। ਸਤਿਨਾਮ। ਕਹਿੰਦੇ ਜੀ ਪੰਦਰਾਂ ਸਾਲ ਹੋ ਗਏ ਸ਼ਬਦ ਝਾਰੇ ਪੜ੍ਹਦੇ ਆ। ਮੈਂ ਇਹ ਪੰਜਵੇਂ ਪਾਤਸ਼ਾਹ ਜੀ ਦੇ ਵਿਯੋਗ ਦੇ ਵਿੱਚ ਚਿੱਠੀਆਂ ਲਿਖੀਆਂ ਸੀ, ਪੱਤਰਕਾਂ ਲਿਖੀਆਂ ਸੀ। ਪ੍ਰਿਥੀ ਚੰਦ ਈਰਖਾ ਦੇ ਨਾਲ ਇਹ ਪੱਤਰਕਾਂ ਚਿੱਠੀਆਂ ਲੁਕੋ ਲੈਂਦਾ ਸੀ। ਉਹ ਚੌਥੇ ਪਾਤਸ਼ਾਹ ਗੁਰੂ ਰਾਮਦਾਸ ਤੱਕ ਜਾਣ ਨਹੀਂ ਸੀ ਦਿੰਦਾ। ਮੈਂ ਕਿਹਾ ਪੰਦਰਾਂ ਸਾਲ ਹੋ ਗਏ ਸ਼ਬਦ ਝਾਰੇ ਪੜ੍ਹਦੇ ਨੂੰ, ਇਹਦੇ ਕਿਸੇ ਨੂੰ ਅਰਥ ਹੀ ਕਰਾ ਲਓ ਕਿਤੇ ਨਾ। ਆਖੋ ਸਤਿਨਾਮ ਸ੍ਰੀ ਵਾਹਿਗੁਰੂ। ਸੋ ਇਸ ਵਾਸਤੇ ਇਹਦੇ 'ਚ ਕੋਈ ਗਿਆਨ ਨਹੀਂ, ਵਿਦਵਤਾ ਨਹੀਂ, ਇਹਦੇ ਵਿੱਚ ਨੌਲੇਜ ਬਾਣੀ ਦੀ। ਵੇਖੋ ਅੱਜ ਲਿਖਿਆ ਨਾ, ਹੁਣ ਬੀਬੀਆਂ ਬੈਠੀਆਂ, ਇਹ ਆਮ ਲੋਕੀ ਕਹਿ ਦਿੰਦੇ ਜੀ ਆਪਾਂ ਕੋਈ ਨਸ਼ੇ ਵਾਲਿਆਂ ਦੀ ਗੱਲ ਕਰਤੀ, ਕੋਈ ਮੇਕਅਪ ਦੀ ਗੱਲ ਕਰਤੀ ਜੀ, ਸਾਡੇ ਤੇ ਤੁਸੀਂ ਤਵਾ ਲਾ ਦਿੱਤਾ। ਇਹ ਤਵਾ ਦੀ ਗੁਰਬਾਣੀ ਕਹਿ ਰਹੀ ਹੈ। ਜੋ ਗੁਰਬਾਣੀ ਨੇ ਲਿਖਿਆ ਹੈ ਗੁਰੂ ਸਾਹਿਬਾਨ ਨੇ, ਉਹ ਗਿਆਨੀ ਸਿੰਘ ਨੇ ਉਸੇ ਤਰ੍ਹਾਂ ਅਰਥ ਕਰਨੇ ਨੇ। ਗਿਆਨੀ ਮਸਕੀਨ ਸਿੰਘ ਜੀ ਨੇ ਕਹਿੰਦੇ ਮੈਂ ਫਿਰੋਜ਼ਪੁਰ ਵਿੱਚ ਕਥਾ ਕਰਤੀ, ਜਿਤ ਦਿਨ ਦੇਹ ਬਿਨਸਸੀ ਤਿਤ ਵੇਲੇ ਕੈਸਨ ਪ੍ਰੇਤ।
ਕਹਿੰਦੇ ਕੁਛ ਬੀਬੀ ਆਏ ਆ, ਕੁਛ ਭਾਈ ਆਏ ਸੰਗਰਾਂਦ ਤੇ, ਅੰਮ੍ਰਿਤ ਵੇਲਾ ਸੀ। ਕਹਿੰਦੇ ਗਿਆਨੀ ਮਸਕੀਨ ਸਿੰਘ ਕਹਿੰਦੇ ਜੀ ਐਡਾ ਵਧੀਆ ਪਾਵਨ ਪਵਿੱਤਰ ਦਿਹਾੜਾ ਸੀ, ਤੁਸੀਂ ਤਾਂ ਕਹਿੰਦੇ ਮਰਗ ਦੀ ਮੌਤ ਦੀ ਗੱਲ ਕਰਕੇ ਸੰਗਰਾਂਦ ਹੀ ਖਰਾਬ ਕਰਤੀ। ਆਖੋ ਸਤਿਨਾਮ ਸ੍ਰੀ ਵਾਹਿਗੁਰੂ। ਉੱਥੇ ਅਰਥ ਕੀ ਕਰੋਗੇ? ਫਿਰ ਗਿਆਨੀ ਜੀ ਕਹਿਣ ਲੱਗੇ ਵੀ ਇਹਨਾਂ ਨੇ ਕੁਛ ਵਸ ਨਹੀਂਗਾ, ਇਹਨਾਂ ਵਿਚਾਰਿਆਂ ਨੂੰ ਨੌਲੇਜ ਹੀ ਨਹੀਂ। ਆਖੋ ਸਤਿਨਾਮ ਸ੍ਰੀ ਵਾਹਿਗੁਰੂ। ਜਿਤ ਦਿਨ ਦੇ ਬਿਨਸ ਸੀ ਤਿਤ ਵੇਲੇ ਕੈਸਨ ਪ੍ਰੇਤ, ਉੱਥੇ ਕੀ ਅਰਥ ਕਰੋਗੇ? ਭਾਈ ਸਾਹਿਬ ਭਾਈ ਜੀ ਇਸ ਦੇ ਪੜ੍ਹ ਲਓ, ਕਿਸੇ ਦੇ ਪੜ੍ਹ ਲਓ, ਸੋ ਪ੍ਰੋਫੈਸਰ ਸਾਹਿਬ ਸਿੰਘ ਦੇ ਪੜ੍ਹ ਲਓ, ਉਹਨੇ ਇਹੀ ਅਰਥ ਕੀਤੇ। ਸੋ ਮੈਂ ਵਿਚਾਰ ਵੱਲ ਆਵਾਂ। ਸੋ ਜੋ ਮਹਾਰਾਜ ਇੱਥੇ ਬਖਸ਼ਿਸ਼ ਕਰਦੇ ਨੇ, ਇੱਕ ਖਿਣ ਤਿਸ ਬਿਨ ਜੀਵਨਾ ਬਿਰਥਾ ਜਨਮ ਜਣਾ। ਮੰਨਾ ਕਰੋ, ਇੱਕ ਖਿਣ ਵੀ ਉਹਦੇ ਤੋਂ ਬਗੈਰ ਜੀਣਾ ਇਹ ਬਿਰਥਾ ਹੈ। ਜਲ ਥਲ ਮਹੀਅਲ ਪੂਰਿਆ ਰਵਿਆ ਵਿੱਚ ਬਣਾ। ਉਹ ਜਲ ਵਿੱਚ ਹੈ, ਥੱਲੇ ਪਾਣੀ ਵਿੱਚ, ਉਹ ਥਲ ਵਿੱਚ ਹੈ, ਜਿਹੜਾ ਹੈ ਉਹ ਸੁੱਕੇ ਥਾਂ ਤੇ, ਪਾਣੀ ਤੋਂ ਉੱਤੇ ਧਰਤੀ ਹੈ। ਮਹੀ ਅਲ ਵੱਖਰਾ ਵੱਖਰਾ ਕਰਕੇ ਜਿਹੜਾ ਧਰਤੀ ਤੇ ਆਕਾਸ਼ ਦਾ ਜਿਹੜਾ ਸੈਂਟਰ ਆ, ਆ ਜਿਹੜਾ ਵਿਚਾਲਾ ਬੰਨਾ ਆਪਾਂ ਨੂੰ ਦਿਸਦਾ, ਇੱਕ ਤਾਂ ਧਰਤੀ ਆ ਗਈ, ਇੱਕ ਆਕਾਸ਼ ਆ ਗਿਆ, ਉਹਦੇ ਵਿੱਚ ਜਿਹੜੀ ਖਾਲੀ ਜਗ੍ਹਾ ਹੈ ਇਹਨੂੰ ਮਹੀਅਲ ਕਹਿੰਦੇ ਆ। ਜਲ ਥਲ ਮਹੀਅਲ ਪੂਰਿਆ, ਉਹ ਸਾਰਿਆਂ ਵਿੱਚ ਰਵਿਆ ਵਿੱਚ ਬਣਾ, ਬਨਸਪਤੀ ਵਿੱਚ, ਜੰਗਲਾਂ ਵਿੱਚ, ਸਾਰਿਆਂ ਵਿੱਚ ਉਹ ਰਮਿਆ ਹੋਇਆ ਹੈ। ਜਲ ਥਲ ਮਹੀਅਲ ਪੂਰਿਆ ਸੁਆਮੀ ਸਿਰਜਣਹਾਰ, ਅਨਕ ਭਾਤ ਹੋਏ ਪਸਰਿਆ ਨਾਨਕ ਏਕ ਓੰਕਾਰ। ਉਹ ਸਾਰਿਆਂ ਵਿੱਚ ਸਮਾਇਆ ਹੈ। ਸੋ ਪ੍ਰਭ ਚਿਤ ਨ ਆਵਈ ਗਤੜਾ ਦੁੱਖ ਘਣਾ। ਐਸੇ ਰੱਬ ਨੂੰ ਤੁਸੀਂ ਕਦੇ ਚੇਤੇ ਨਹੀਂ ਕਰਦੇ ਤੇ ਬੜਾ ਤੁਹਾਨੂੰ ਦੁੱਖ ਜਿਹੜਾ ਉਹ ਲੱਗਿਆ ਹੋਇਆ ਹੈ। ਜਿਨੀ ਰਾਵਿਆ ਸੋ ਪ੍ਰਭੂ ਤਿਨਾ ਭਾਗ ਮਣਾ। ਜਿਨ੍ਹਾਂ ਨੇ ਉਹਦੇ ਆਨੰਦ ਨੂੰ ਰਾਵਿਆ ਹੈ, ਮਾਣਿਆ ਹੈ। ਜਿਨੀ ਰਾਵਿਆ ਸੋ ਪ੍ਰਭੂ ਪਰਮੇਸ਼ਰ ਤਿੰਨਾ ਭਾਗ ਮਣਾ। ਜਾਂ ਸੰਤ ਗਿਆਨੀ ਗੁਰਬਚਨ ਸਿੰਘ ਜੀ ਖਾਲਸਾ ਭਿੰਡਰਾਂ ਵਾਲੇ ਅਰਥ ਕਰਦਾ ਹੈ ਮਣਾ ਨੂੰ ਹੀ, ਮਣਾ ਨੂੰ ਹੀ ਮੈਨੂੰ ਸੁੱਖ ਜਿਹੜਾ ਪ੍ਰਾਪਤ ਹੁੰਦਾ ਹੈ। ਉਦਾਂ ਭਾਵੇਂ ਉਹ ਵਿਚਾਰੇ ਜੀਵਨ ਪੱਖ ਤੋਂ ਥੋੜੇ ਤੰਗ ਰਹਿੰਦੇ ਆ, ਪਰੇਸ਼ਾਨ ਰਹਿੰਦੇ ਮਾਇਆ ਪੱਖ ਤੋਂ, ਪਰ ਅਧਿਆਤਮ ਦੀਆਂ ਉਹਨਾਂ ਦੇ ਬੜਾ ਆਨੰਦ ਜਿਹੜਾ ਉਹ ਬਣਿਆ ਰਹਿੰਦਾ ਹੈ। ਹਰ ਦਰਸ਼ਨ ਕੋ ਮਨ ਲੋਚਦਾ ਨਾਨਕ ਪਿਆਸ ਮਨਾ। ਤੇ ਦਰਸ਼ਨਾਂ ਨੂੰ ਤੇਰੇ ਮਹਾਰਾਜ ਸਾਡਾ ਮਨ ਲੋਚਦਾ ਰਹਿੰਦਾ। ਵੇਖੋ ਜਿਹੜਾ ਹੈ ਰੁਸਤਮ ਰਾਓ ਨੇ ਜਿਹੜਾ ਹੈ ਪੂਨੇ ਦੀ ਜੇਲ੍ਹ ਦੇ ਵਿੱਚ ਕਲਗੀਧਰ ਪਾਤਸ਼ਾਹ ਨੂੰ ਯਾਦ ਕੀਤਾ। ਮਹਾਰਾਜ ਸਣੇ ਘੋੜੇ, ਘੋੜੇ ਦੀ ਲਗਾਮ ਪਕੜਾ ਕੇ ਉਹਨਾਂ ਨੂੰ ਜੇਲ੍ਹ ਚੋਂ ਕੱਢਿਆ ਰਾਜਿਆਂ ਨੂੰ, ਪਿਓ ਪੁੱਤਾਂ ਨੂੰ। ਸੋ ਇਸ ਵਾਸਤੇ ਜਿਹੜਾ ਹੈ ਮਾਤਾ ਭਾਗ ਭਰੀ ਨੇ ਕਸ਼ਮੀਰ ਵਿੱਚ ਛੇਵੇਂ ਪਾਤਸ਼ਾਹ ਨੂੰ ਯਾਦ ਕੀਤਾ ਤੇ ਛੇਵੇਂ ਪਾਤਸ਼ਾਹ ਉਹਦਾ ਜਿਹੜਾ ਕੱਪੜੇ ਦਾ ਥਾਨ ਲੈਣ ਵਾਸਤੇ ਉੱਥੇ ਮਹਾਰਾਜ ਛੇਵੇਂ ਪਾਤਸ਼ਾਹ ਉੱਥੇ ਗਏ। ਹੋਰ ਭਾਈ ਰੂਪੇ, ਭਾਈ ਸਾਹਿਬ ਦੀ ਗੱਲ ਕਰੀਏ ਬਠਿੰਡੇ, ਉੱਥੇ ਉਹਨਾਂ ਨੇ ਜਲ ਜਿਹੜਾ ਹੈ ਬੜਾ ਵਧੀਆ ਵੇਖਿਆ ਕਿ ਮਹਾਰਾਜ ਦੇ ਛਕਣ ਯੋਗ ਹੈ, ਆਪ ਛਕਿਆ ਵੀ। ਉੱਥੇ ਮਹਾਰਾਜ ਭਾਈ ਕੀ ਡਰੋਲੀ ਤੋਂ ਗਏ। ਭਾਈ ਕੀ ਡਰੋਲੀ ਹੀ ਮਹਾਰਾਜ ਸੀ ਬਾਬਾ ਬਿਧੀ ਚੰਦ ਨੇ ਯਾਦ ਕੀਤਾ ਪੱਟੀ। ਕਿੱਥੇ ਜੋਗੇ ਵਾਲੇ ਟਕਸਾਲ ਕੋਲ ਭਾਈ ਕੀ ਡਰੋਲੀ, ਕਿੱਥੇ ਪੱਟੀ ਆ। ਬਾਬਾ ਦਇਆ ਸਿੰਘ ਜੀ ਦੀ ਮਹਾਂਪੁਰਸ਼ਾਂ ਦੀ ਸੰਗਤ ਰਹੀ, ਉਦੋਂ ਅਸੀਂ ਸੇਵਾ ਜਾਂਦੇ ਰਹੇ ਬਾਬਾ ਦਇਆ ਸਿੰਘ ਜੀ ਸੁਰ ਸਿੰਘ ਵਾਲੇ। ਸੋ ਉਹਨਾਂ ਦੇ ਨਾਲ ਉਦੋਂ ਅਸੀਂ ਭੱਟ ਸਾਹਿਬ ਉੱਥੇ ਸੇਵਾ ਜਾਂਦੇ ਰਹੇ, ਉਹ ਸਥਾਨ ਵੇਖਿਆ। ਉੱਥੋਂ ਮਹਾਰਾਜ ਇੱਥੇ ਭਾਈ ਕੀ ਡਰੋਲੀ ਮੋਗੇ ਬੈਠੇ ਆ, ਇੱਥੋਂ ਜਲ ਦੀਆਂ ਗਾਗਰਾਂ ਆਪਦੇ ਪਿੰਡੇ ਤੇ ਭਰ ਭਰ ਕੇ ਪਵਾਈਆਂ। ਉੱਥੇ ਬਾਬਾ ਬਿਧੀ ਚੰਦ ਜੀ ਭੱਠ ਵਿੱਚ ਬੈਠੇ ਆ। ਆਖੋ ਸਤਿਨਾਮ ਸ੍ਰੀ ਵਾਹਿਗੁਰੂ। ਹਰ ਦਰਸ਼ਨ ਕੋ ਮਨ ਲੋਚਦਾ ਨਾਨਕ ਪਿਆਸ ਮਨਾ, ਬੜੀ ਪਿਆਸ ਤੇਰੇ ਸਾਨੂੰ ਦਰਸ਼ਨਾਂ ਦੀ। ਚੇਤ ਮਿਲਾਏ ਸੋ ਪ੍ਰਭੂ ਤਿਸ ਕੈ ਪਾਏ ਲਗਾ। ਚੇਤ ਦੇ ਮਹੀਨੇ ਦੁਬਾਰਾ ਮਹਾਰਾਜ ਜੀ ਬਖਸ਼ਿਸ਼ ਕਰਦੇ ਨੇ। ਲਾਸਟ ਪੰਕਤੀ ਹੈ, ਸਮੇਂ ਦੀ ਸਮਾਪਤੀ ਹੈ, ਮਹਾਂਪੁਰਸ਼ਾਂ ਨੇ ਟਾਈਮ ਲਾਉਣਾ ਬਾਬਾ ਜੀ ਨੇ। ਸੋ ਮੈਂ ਤਾਂ ਆਖਿਆ ਸੀ ਵੀ ਮੈਨੂੰ ਦੱਸ ਦਿਓ ਟਾਈਮ ਜਿੰਨਾ ਕੁ ਲਾਉਣਾ, ਮੈਂ ਉਸ ਹਿਸਾਬ ਨਾਲ ਮੈਂ ਸਮਾਪਤੀ ਕਰ ਦੂੰਗਾ। ਚੇਤ ਮਿਲਾਏ ਸੋ ਪ੍ਰਭੂ ਤਿਸ ਕੈ ਪਾਏ ਲਗਾ। ਚੇਤ ਦੇ ਮਹੀਨੇ ਦੇ ਦੁਆਰਾ ਜਿਹੜਾ ਪਰਿਪੂਰਨ ਖੁਦਾ ਨੂੰ, ਅੱਲਾਹ ਤਾਲਾ ਨੂੰ ਸਾਨੂੰ ਮਿਲਾ ਦੇ। ਚੇਤ ਮਿਲਾਏ ਸੋ ਪ੍ਰਭੂ ਤਿਸ ਕੈ ਪਾਏ ਲਗਾ, ਉਹਦੇ ਅਸੀਂ ਪੈਰਾਂ ਲੱਗਣਾ ਕਰੀਏ। ਕੋਈ ਜਨ ਹਰ ਸੋ ਦੇਵੈ ਜੋਰ, ਚਰਨ ਗਹੋ ਬਕੋ ਸੁ ਰਸਨਾ, ਦੀਜੈ ਪ੍ਰਾਨ ਅਕੋਰ। ਕੋਈ ਰੱਬ ਦਾ ਪਿਆਰਾ ਜੋ ਰੱਬ ਦੀ ਗੱਲ ਸੁਣਾਵੇ, ਤੇ ਗੁਰਬਾਣੀ ਕਹਿ ਰਹੀ, ਮੈਂ ਨਹੀਂ ਕਹਿ ਰਿਹਾ। ਕੋਈ ਜਨ ਹਰ ਸੋ ਦੇਵੈ ਜੋਰ, ਚਰਨ ਗਹੋ, ਉਹਦੇ ਚਰਨ ਫੜੋ, ਬਕੋ ਸੁ ਰਸਨਾ, ਮਿੱਠੇ ਬਚਨ ਬੋਲੋ, ਦੀਜੈ ਪ੍ਰਾਨ ਅਕੋਰ, ਇੱਥੋਂ ਤੱਕ ਉਹਨੂੰ ਪ੍ਰਾਣਾਂ ਦੀ ਵੀ ਭੇਟਾ ਦੇ ਦਈਏ। ਆਖੋ ਸਤਿਨਾਮ ਸ੍ਰੀ ਵਾਹਿਗੁਰੂ। ਇੰਨਾ ਮਹਾਤਮ ਹੈ ਨਾਮ ਦੀ ਗੱਲ ਸੁਣਾਉਣ ਵਾਲੇ ਸਾਧੂਆਂ ਦਾ, ਇੰਨਾ ਸਤਿਕਾਰ ਹੈ ਨਾਮ ਰਸੀਆਂ ਦਾ। ਜੋ ਦੀਸੈ ਗੁਰ ਸਿੱਖੜਾ ਤਿਸ ਲਿਵ ਲਿਵ ਲਾਗੋ ਪਾਏ ਜੀਉ। ਇਹ ਸਤਿਕਾਰ ਕੇਵਲ ਉਹੀ ਜਾਣਦੇ ਨੇ ਜਿਨ੍ਹਾਂ ਨੇ ਉਸਤਾਦਾਂ ਕੋਲ, ਸਾਧੂਆਂ ਕੋਲ ਰਹਿ ਕੇ ਮਾਰ ਖਾਧੀ ਜਾਂ ਕੁੱਟ ਖਾਧੀ, ਡੰਡੇ ਖਾਧੇ ਆ, ਇਹ ਉਹਨਾਂ ਨੂੰ ਪਤਾ, ਦੂਜਿਆਂ ਨੂੰ ਨਹੀਂ ਪਤਾ ਵੀ ਜਿਹੜਾ ਹੈ ਕਿ ਸਤਿਕਾਰ ਪਿਆਰ ਕੀ ਹੈ। ਸੋ ਮਹਾਰਾਜ ਕਿਰਪਾ ਕਰਨ, ਰਹਿਮਤ ਕਰਨ। ਇੱਥੇ ਜੋ ਸਮੇਂ ਦੀ ਹੁਣ ਸਮਾਪਤੀ ਹੈ, ਦਾਸ ਪਾਸੋਂ ਵਿਚਾਰ ਕਰਦਿਆਂ ਪਾਸੋਂ ਕਈ ਪ੍ਰਕਾਰ ਦੀਆਂ ਗਲਤੀਆਂ, ਭੁੱਲਾਂ ਚੁੱਕਾਂ ਹੋਣੀਆਂ ਸੁਭਾਵਿਕ ਨੇ।
ਸਤਿਗੁਰੂ ਸਾਹਿਬ ਤੇ ਸੰਗਤਾਂ ਨੇ ਬਖਸ਼ ਦੇਣਾ। ਅੱਗੇ ਤੋਂ ਜਿਹੜਾ ਹੈ ਸੁਮੱਤ ਬਖਸ਼ਣੀ, ਅਰਦਾਸ ਕਰਨੀ ਕਿ ਦਾਸ ਨੂੰ ਵੀ ਕਥਾ ਵਾਰਤਾ ਕਰਨ ਦੀ ਜਾਚ ਆ ਜੇ, ਢੰਗ ਆ ਜੇ, ਤਰੀਕਾ ਆਵੇ, ਸਾਨੂੰ ਵੀ ਅਰਥ ਕਰਨੇ ਆ ਜਾਣ। ਨਾ ਅਸੀਂ ਕੋਈ ਕਥਾਵਾਚਕ, ਨਾ ਕੋਈ ਪ੍ਰਚਾਰਕ, ਨਾ ਕੋਈ ਲੈਕਚਰਰ, ਨਾ ਕੋਈ ਪ੍ਰੋਫੈਸਰ, ਨਾ ਕੋਈ ਸਕਾਲਰ, ਕੇਵਲ ਅਸੀਂ ਗੁਰੂ ਘਰ ਦੇ ਸੇਵਾਦਾਰ, ਸੇਵਾ ਸਿਮਰਨ ਵਿੱਚੋਂ ਹੀ ਦਾਤਾਂ ਜਿਹੜੀਆਂ ਪ੍ਰਾਪਤ ਹੋਈਆਂ ਨੇ। ਸੋ ਸਾਨੂੰ ਤਾਂ ਸਾਧੂ ਸੰਤਾਂ ਦੇ ਬਚਨ ਸੀ ਵੀ ਜਾ ਕੇ ਸਟੇਜ ਤੇ ਬਹਿ ਜਾਣਗੇ। ਮੇਰੀ ਹਜੇ ਬਾਈ ਵਾਰ ਬਾਈ ਵਾਰ ਭਗਤ ਬਾਣੀ ਸੀ। ਹਾਲਾਂਕਿ ਪਹਿਲਾ ਦੂਜਾ ਭਾਗ ਕਰਨ ਤੋਂ ਬਾਅਦ ਕਥਾ ਦੀ ਪੋਥੀ ਫਿਰ ਪੜ੍ਹਾਈ ਜਾਂਦੀ ਹੈ, ਤੇ ਮੈਨੂੰ ਕਹਿੰਦੇ ਸੀ ਜਾ ਜਾ ਕੇ ਬਹਿ ਜਾ ਅਰਦਾਸ ਕਰਕੇ। ਉਹਨਾਂ ਨੂੰ ਕਿਰਪਾ ਬੜੀ ਸੀ, ਸੰਤ ਸੁੰਦਰ ਸਿੰਘ ਖਾਲਸਾ ਭਿੰਡਰਾਂ ਵਾਲਿਆਂ ਦੀ ਉਹਨਾਂ ਤੇ ਕਿਰਪਾ ਸੀ। ਤੋਂ ਮਹਾਂਪੁਰਸ਼ ਨੇ ਵਚਨ ਕੀਤਾ ਵੀ ਸੰਤ ਸੁੰਦਰ ਸਿੰਘ ਭਿੰਡਰਾਂ ਵਾਲਿਆਂ ਨੂੰ ਯਾਦ ਕਰਕੇ ਕਹਿੰਦੇ ਬਹਿ ਜਾ ਬਾਬਾ ਦੀਪ ਸਿੰਘ ਜੀ ਦਾ, ਤੇ ਫਿਰ ਲਗਾਤਾਰ ਉਹਨਾਂ ਨੇ ਛੇ ਮਹੀਨੇ ਲੜੀਵਾਰ ਕਥਾ ਕਰਾਈ। ਉਹ ਕਿਰਪਾ ਹੈ ਮਹਾਰਾਜ ਦੀ, ਸਾਧੂਆਂ ਸੰਤਾਂ ਦਾ, ਮਹਾਂਪੁਰਸ਼ਾਂ ਦੀ, ਢਾਡੀ ਸੰਤਾਂ ਦੀ ਅਸੀਸ ਹੈ। ਸੋ ਜਿਹੜਾ ਇਹ ਕਥਾ ਵਾਰਤਾ ਕਰਦੇ ਆ ਆਪਾਂ, ਅੰਤ ਨਹੀਂ ਪਾ ਸਕਦੇ, ਸਵੇਰੇ ਦੱਸਿਆ ਸੀ, ਕੇਵਲ ਆਨੰਦ ਮਾਣ ਸਕਦੇ ਆ। ਗੁਰਬਾਣੀ ਦਾ ਕਿਸੇ ਅੰਤ ਨਹੀਂ ਪਾਇਆ, ਨਾ ਕੋਈ ਪਾ ਸਕੇਗਾ। ਸੋ ਭੁੱਲਾਂ ਚੁੱਕਾਂ ਦੀ ਮਾਫੀ ਬਖਸ਼ਣੀ। ਇੱਥੇ ਸਮੇਂ ਦੀ ਸਮਾਪਤੀ ਹੈ। ਨਵੇਂ ਸਾਲ ਦੀ ਫਿਰ ਸੰਗਤਾਂ ਨੂੰ ਵਧਾਈ ਹੋਵੇ। ਅੱਜ ਪੂਰਨਮਾਸੀ ਵੀ ਆ, ਚੇਤ ਦੀ ਸੰਗਰਾਂਦ ਆ। ਅਰਦਾਸ ਕਰਿਓ, ਬਾਣੀ ਪੜ੍ਹਦਿਆਂ, ਸੇਵਾ ਸਿਮਰਨ ਕਰਦਿਆਂ ਇਹ ਜਿਹੜਾ ਆਪਣਾ ਮਹੀਨਾ ਬਤੀਤ ਹੋਵੇ। ਬੱਚਿਆਂ ਨੂੰ ਭੇਜੋ, ਗੁਰਬਾਣੀ ਦੀ ਸੰਥਿਆ ਪ੍ਰਚਾਰ ਪ੍ਰਸਾਰ ਬਾਬਾ ਜੀ ਉਪਰਾਲਾ ਕਰ ਰਹੇ ਨੇ। ਜਿੱਥੇ ਲੰਗਰਾਂ ਦਾ ਉਪਰਾਲਾ ਕੀਤਾ, ਉੱਥੇ ਸਿੱਖੀ ਦੇ ਪ੍ਰਚਾਰ ਪ੍ਰਸਾਰ ਦੀ ਵੀ ਗੱਲ ਕਰ ਰਹੇ। ਬੱਚਿਆਂ ਨੂੰ ਸਮਾਂ ਕੱਢ ਕੇ, ਟਾਈਮ ਕੱਢ ਕੇ ਜਿਹੜਾ ਹੈ ਭੇਜਿਆ ਕਰੋ। ਇਹ ਇਹ ਸਮਾਂ ਇਸ ਤਰ੍ਹਾਂ ਹੈ, ਬੜੇ ਨਸ਼ਿਆਂ ਦਾ ਸਮਾਂ ਚੱਲਿਆ ਹੈ। ਸੋ ਮਹਾਰਾਜ ਕਿਰਪਾ ਕਰਨ, ਬਾਣੀ ਦੇ ਨਾਲ ਆਪ ਵੀ ਜੁੜੋ, ਆਪਦੇ ਬੱਚਿਆਂ ਨੂੰ ਜਿਹੜੇ ਜੋੜੋ। ਹੋਈਆਂ ਭੁੱਲਾਂ ਚੁੱਕਾਂ ਦੀ ਮਾਫੀ ਬਖਸ਼ਣੀ। ਸਮੇਂ ਦੀ ਸਮਾਪਤੀ ਹੈ। ਹਰ ਦਰਸ਼ਨ ਕੋ ਮਨ ਲੋਚਦਾ, ਨਾਨਕ ਪਿਆਸ ਮਨਾ। ਚੇਤ ਮਿਲਾਏ ਸੋ ਪ੍ਰਭੂ, ਤਿਸ ਕੈ ਭਾਏ ਲਗਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।